ਤੁਹਾਡਾ ਜੀ ਆਇਆਂ ਦਾ। ਤੇ ਅਸੀਂ ਥੋੜ੍ਹੀ ਜਿਹੀ ਖਿਮਾ ਮੰਗਦੇ ਹਾਂ ਕਿ ਪ੍ਰੈਸ ਕਾਨਫਰੰਸ ਥੋੜ੍ਹੀ ਜਿਹੀ ਲੇਟ ਹੋ ਗਈ, ਕਿਉਂ ਕਰਕੇ ਅਸੀਂ ਉਡੀਕ ਰਹੇ ਸੀ ਸਰਦਾਰ ਸਾਹਿਬ ਲਈ। ਇਹ ਬਹੁਤ ਬਿਜ਼ੀ ਰਹਿੰਦੇ ਆ, ਇਹਨਾਂ ਨੇ ਆਪਣਾ ਅਸਲਾ ਉਸਲਾ ਸਾਫ਼ ਕਰਨਾ ਹੁੰਦਾ, ਸੋ ਉੱਥੇ ਦੇਰ ਲੱਗ ਜਾਂਦੀ ਹੈ। ਸੋ ਹੁਣ ਆ ਗਏ ਆ ਤੇ ਆਪਾਂ ਹੁਣ ਸ਼ੁਰੂ ਕਰ ਦਈਏ। ਇਹ ਜਿਹੜਾ ਨਿਖਿਲ ਗੁਪਤਾ ਦਾ ਕੇਸ ਹੈ ਨਾ ਜੀ, ਹੁਣ ਬਿੱਲੀ ਥੈਲਿਆਂ ਚੋਂ ਬਾਹਰ ਨਿਕਲ ਗਈ ਹੈ। ਤੇ ਨਿਖਿਲ ਗੁਪਤੇ ਨੇ ਉੱਥੇ ਬਿਆਨ ਦਿੱਤੇ ਹੈ ਕਿ ਨਿੱਜਰ ਨੂੰ ਕੈਨੇਡਾ ਦੇ ਵਿੱਚ ਵੀ ਮਾਰ ਦੇਣਾ ਸੀ ਤੇ ਜਿਨ੍ਹਾਂ ਨੇ ਪੰਨੂ ਸਾਹਿਬ ਨੂੰ ਮਾਰਨਾ ਸੀ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਅਜੇ ਉਡੀਕ ਲਓ, ਸਾਡੇ ਪ੍ਰਾਈਮ ਮਿਨਿਸਟਰ ਨੇ ਯੂ ਐਸ ਏ ਆਉਣਾ। ਇਹਦਾ ਮਤਲਬ ਹੈ ਇਹ ਜਿਹੜੀ ਸਾਜ਼ਿਸ਼ ਤੇ ਕਨਸਪੀਰੇਸੀ ਹੈ, ਇਹ ਪੱਕੀ ਹੋਈ ਹੈ ਇੰਡੀਆ ਤੋਂ, ਕੈਬਨਿਟ ਸੈਕਟਰੀਏਟ ਤੋਂ, ਤੇ ਕੈਬਨਿਟ ਸੈਕਟਰੀਏਟ ਦੇ ਅਧੀਨ ਹੈਗਾ ਰॉ, ਤੇ ਰॉ ਦਾ ਬੰਦਾ ਯਾਦਵ ਦਾ ਵੀ ਨਾਂ ਆਉਂਦਾ ਜਿਹਨੇ ਪੈਸੇ ਦਿੱਤੇ ਆ ਸੀਕ੍ਰੇਟ ਸਰਵਿਸ ਫੰਡਸ। ਹੁਣ ਜਿਹੜੇ ਪੁਲਿਸ ਦੇ ਕੋਲੇ ਸੀਕ੍ਰੇਟ ਸਰਵਿਸ ਫੰਡਸ ਹੁੰਦੇ ਆ, ਇਹ ਆਡਿਟ ਨਹੀਂ ਹੁੰਦੇ ਤੇ ਸੀ ਏ ਜੀ ਕੋਲੇ ਨਹੀਂ ਜਾਂਦੇ, ਤੇ ਇਹਨਾਂ ਦਾ ਅਕਾਊਂਟ ਅਫਸਰ ਹੀ ਰੱਖਦੇ ਆ, ਅਫਸਰ ਹੀ ਇਹਨੂੰ ਸਪੈਂਡ ਕਰਦੇ ਆ। ਇਹ ਕਿਸੇ ਨੂੰ ਪਾਰਲੀਮੈਂਟ ਨੂੰ ਵੀ ਨਹੀਂ ਦੱਸਦੇ ਕਿ ਇਹ ਕਿੰਨਾ ਫੰਡ ਹੈ, ਜਦ ਕਿ ਜਮਹੂਰੀਅਤ ਪਸੰਦ ਮੁਲਕ ਜਿਵੇਂ ਯੂ ਐਸ ਏ ਹੈ ਤੇ ਵਲਾਇਤ ਹੈ, ਉੱਥੇ ਸੀਕ੍ਰੇਟ ਸਰਵਿਸ ਫੰਡ ਜਾਂ ਜਿਹੜਾ ਵੀ ਸੀ ਆਈ ਏ ਜਾਂ ਐਫ ਬੀ ਆਈ ਜਾਂ ਸਕਾਟਲੈਂਡ ਯਾਰਡ ਦੇ ਕੋਲੇ ਹੁੰਦਾ, ਉਹ ਪਾਰਲੀਮੈਂਟ ਨੂੰ ਰਿਸਪੌਂਸਿਬਲ ਹੈਗੇ ਹੈ, ਕਾਂਗਰਸ ਨੂੰ, ਸੈਨੇਟ ਨੂੰ, ਬ੍ਰਿਟਿਸ਼ ਪਾਰਲੀਮੈਂਟ ਨੂੰ, ਪਰ ਇੱਥੇ ਰਿਸਪੌਂਸਿਬਿਲਿਟੀ ਹੈ ਨਹੀਂ। ਤੇ ਇਹ ਮੈਂ ਟੌਪਿਕ ਤੋਂ ਚੱਕਣਾ ਚਾਹੁੰਦਾ ਸੀਗਾ ਪਾਰਲੀਮੈਂਟ ਦੇ ਵਿੱਚ, ਪਰ ਆ ਜਿਹੜਾ ਬਿਰਲਾ ਸਾਹਿਬ ਸਪੀਕਰ ਹੈ, ਕੱਟੜਵਾਦੀ ਹਿੰਦੂਤਵਾ ਦਾ ਬੰਦਾ, ਇਹਨੇ ਮੈਨੂੰ ਇਜਾਜ਼ਤ ਨਹੀਂ ਸੀ ਕਦੇ ਦੇਣੀ ਹੈਗੀ, ਸੋ ਇਹ ਮਸਲਾ ਉੱਥੇ ਚੱਕਿਆ ਨਹੀਂ ਗਿਆ। ਜਦੋਂ ਸੀਕ੍ਰੇਟ ਸਰਵਿਸ ਫੰਡਸ ਦਾ ਅਕਾਊਂਟ ਹੀ ਨਾ ਹੋਵੇ ਤੇ ਅੱਜ ਲਿਖਿਆ ਹੋਇਆ ਕਿ ਕਿੰਨੇ ਪੈਸੇ ਦੇਣੇ ਸੀਗੇ ਜਿਹਨੇ ਇਹ ਪੰਨੂ ਸਾਹਿਬ ਨੂੰ ਕਤਲ ਕਰਨਾ ਸੀਗਾ। ਹੁਣ ਇਹ ਜਿਹੜੀ ਸਾਜ਼ਿਸ਼ ਹੈ, ਕੰਸਪਿਰਸੀ ਹੈ, ਇਹ ਵੀ ਕੇਸ ਦੇ ਵਿੱਚ ਆਉਣੀ ਚਾਹੀਦੀ ਹੈ, ਤੇ ਇਹਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਵੀ ਹੈਗੇ ਆ, ਅਮਿਤ ਸ਼ਾਹ ਵੀ ਹੈਗਾ ਹੋਮ ਮਿਨਿਸਟਰ, ਰਾਜਨਾਥ ਸਿੰਘ ਵੀ ਹੈ ਡਿਫੈਂਸ ਮਿਨਿਸਟਰ, ਐਨਐਸਏ ਦਾ ਅਜੀਤ ਡੋਵਲ ਹੈ ਤੇ ਰਵੀ ਸਿਨਹਾ ਰੌ ਦਾ ਤੇ ਸਾਬਕਾ ਰੌ ਦਾ ਮੁਖੀ ਸਮੰਤ ਗੋਇਲ ਤੇ ਜੈ ਸ਼ੰਕਰ ਫੋਰਨ ਮਿਨਿਸਟਰ। ਹੁਣ ਇਹ ਜਿਹੜਾ ਸਮੰਤ ਗੋਇਲ ਹੈ, ਇਹ ਤੁਹਾਡਾ ਵੀ ਇੱਥੇ ਅੰਮ੍ਰਿਤਸਰ ਐਸਐਸਪੀ ਰਹਿ ਚੁੱਕਿਆ ਹੈ ਤੇ ਗੁਰਦਾਸਪੁਰ ਵੀ ਰਹਿ ਚੁੱਕਿਆ ਤੇ ਇਹਨੇ ਬਹੁਤ ਸਿੱਖਾਂ ਦੇ ਕਤਲ ਕੀਤੇ ਹੈਗੇ ਆ। ਹੁਣ ਗੱਲ ਇਹ ਹੈ ਕਿ ਜੇ ਕੰਸਪੀਰਸੀ ਹੈ ਤੇ ਮੰਨਦੇ ਹੈ ਕਿ ਅਜੇ ਜੇ ਪ੍ਰਾਈਮ ਮਿਨਿਸਟਰ ਨੇ ਅਮਰੀਕਾ ਜਾਣਾ ਹੈ, ਅਜੇ ਕਤਲ ਨਾ ਕਰੋ, ਇਹਦਾ ਮਤਲਬ ਹੈ ਕਿ ਕੈਬਨਿਟ ਸੈਕਟਰੀਏਟ ਦਾ ਜਿਹੜਾ ਕੈਬਨਿਟ ਸੈਕਟਰੀ ਹੈ, ਇਹ ਵੀ ਜ਼ਿੰਮੇਵਾਰ ਹੈ ਜਿਹਦੇ ਨਾਮ ਮੈਂ ਲਏ ਹੈ। ਹੁਣ ਇਹ ਕਤਲ ਕਰਾਉਂਦੇ ਹੈ ਗਵਰਨਮੈਂਟ ਆਫ ਇੰਡੀਆ, ਤੇ ਮੋਦੀ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਸੀਗਾ ਕਿ ਅਬ ਹਮ ਦਸਤਾਵੇਜ਼ ਬਾਹਰ ਨਹੀਂ ਭੇਜेंगे, हमने ਇੰਤਜ਼ਾਮ ਕਰ ਲਿਆ ਹੈ, ਜਦ ਦਾ ਨਿੱਜਰ ਤੇ ਸਾਰਿਆਂ ਨੂੰ ਮਾਰਿਆ ਹੈਗਾ। ਤੇ ਇਹਨਾਂ ਨੇ ਜਿਹੜੇ ਬੰਦੇ ਮਾਰੇ ਹੈ, ਉਹਨਾਂ ਵਿੱਚੋਂ ਇੱਕ ਤਾਂ ਹਰਦੀਪ ਸਿੰਘ ਨਿੱਜਰ ਹੈ ਕੈਨੇਡਾ ਚ, ਰਿਪੁਦਮਨ ਸਿੰਘ ਮਲਕ ਹੈ ਤੇ ਸੁਖਦੂਲ ਸਿੰਘ ਹੈ ਮੋਗੇ ਦਾ ਹੈ, ਜਿਹੜੇ ਕੈਨੇਡਾ ਦੇ ਵਿੱਚ ਮਾਰਤੇ ਹੈ। ਅਵਤਾਰ ਸਿੰਘ ਖੰਡਾ ਮਾਰਿਆ ਬਰਤਾਨੀਆ ਦੇ ਵਿੱਚ, ਇਹਨੂੰ ਜ਼ਹਿਰ ਦਿੱਤਾ ਗਿਆ ਹੈ ਹਸਪੀਟਲ ਦੇ ਵਿੱਚ। ਤੇ ਕੱਲ੍ਹ ਦੀਆਂ ਅਖਬਾਰਾਂ 'ਚ ਤੁਸੀਂ ਪੜ੍ਹਿਆ ਹੋਊਗਾ ਕਿ ਰਸ਼ੀਆ ਨੇ ਆਪੋਜੀਸ਼ਨ ਦਾ ਲੀਡਰ ਵੀ ਜੇਲ੍ਹ ਦੇ ਵਿੱਚ ਪੋਇਜ਼ਨ ਦੇ ਕੇ ਮਾਰ ਦਿੱਤਾ ਸੀਗਾ। ਹੁਣ ਕਿਹੜਾ ਪੋਇਜ਼ਨ ਹੈ? ਇਸ ਪੋਇਜ਼ਨ ਦਾ ਨਾਂ ਹੈਗਾ ਪੋਲੀਨੀਅਮ। ਇਹ ਬੜਾ ਖਤਰਨਾਕ ਪੋਇਜ਼ਨ ਹੈ ਤੇ ਤੁਹਾਨੂੰ ਪਤਾ ਹੈ ਕਿ ਇੰਡੀਆ ਦਾ ਤੇ ਇਹ ਰੂਸ ਦਾ ਮੇਲ ਜੋੜ ਬਹੁਤ ਜ਼ਿਆਦਾ ਹੈਗਾ ਤੇ ਇਹ ਦੂਜੇ ਦੇ ਨਾਲ ਇੱਕ ਦੂਜੇ ਨਾਲ ਸਾਰਾ ਕੁਝ ਕਰਦੇ ਹੈ, ਇਨਫੋਰਮੇਸ਼ਨ ਵੀ ਦਿੰਦੇ ਹੈ। ਜਿਹੜਾ ਅਮਰੀਕਾ ਪੁਰਜੇ ਜਾਂ ਸਮਾਨ ਹਵਾਈ ਜਹਾਜ਼ ਦਾ ਦਿੰਦੇ ਹੈ, ਉਹ ਵੀ ਰਸ਼ੀਅਨਸ ਨੂੰ ਦਿਖਾਉਂਦੇ ਹੈ ਤੇ ਰਸ਼ੀਅਨਸ ਤੋਂ ਇਹਨਾਂ ਨੇ ਇਹ ਪੋਇਜ਼ਨ ਪੋਲੀਨੀਅਮ ਅਕਵਾਇਰ ਕੀਤਾ ਸੀਗਾ, ਜਿਹੜਾ ਅਵਤਾਰ ਸਿੰਘ ਖੰਡੇ ਨੂੰ ਦਿੱਤਾ ਗਿਆ। ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਆਜ਼ਾਦੀ ਦੀ ਲੜਾਈ ਲੜ ਰਹੇ ਸੀਗੇ ਆਪਣੇ ਗੋਲੀ ਸਿੱਕੇ ਦੇ ਨਾਲ, ਉਦੋਂ ਹੋਮ ਮਿਨਿਸਟਰੀ ਦੇ ਵਿੱਚ, ਤੁਸੀਂ ਬੋਲਣਾ, ਤੁਸੀਂ ਬੋਲ ਲਓ, ਹਾਂ, ਥਾਟ ਪ੍ਰੋਸੈਸ ਖਤਮ ਹੋ ਜਾਂਦਾ ਜੀ। ਹੁਣ ਇੰਡੀਆ ਦਾ ਮੈਥਡ ਹੈਗਾ ਕਿ ਜਿਹੜਾ ਵੀ ਬੰਦਾ ਇਹ ਨਿਗਾਹ ਥੱਲੇ ਆ ਜੇ, ਉਸ ਨੂੰ ਇਹ ਮਰਵਾ ਦਿੰਦੇ ਆ। ਹੁਣ ਇੱਕ ਬਹੁਤ ਪੜ੍ਹਿਆ ਲਿਖਿਆ ਰਿਪੋਰਟਰ ਸੀਗਾ, ਪ੍ਰੈਸਮੈਨ ਸੀਗਾ, ਉਹਦਾ ਨਾਂ ਸੀਗਾ ਇਹ ਆਹ ਧਿਰਨ ਭਗਤ, ਇਹ ਇਹ ਆਕਸਫੋਰਡ ਯੂਨੀਵਰਸਿਟੀ, ਜਿਹੜੀ ਸਭ ਤੋਂ ਵਧੀਆ ਆਕਸਫੋਰਡ ਯੂਨੀਵਰਸਿਟੀ ਹੈ ਦੁਨੀਆ ਦੀ, ਉੱਥੋਂ ਦਾ ਪੜ੍ਹਿਆ ਲਿਖਿਆ ਸੀਗਾ। ਇਹਨੇ ਡਿਸਕਲੋਜ਼ ਕੀਤਾ ਕਿ ਇਹ ਇੰਡੀਆ ਤੇ ਹੋਮ ਮਿਨਿਸਟਰੀ ਅਫਗਾਨਿਸਤਾਨ, ਜਦੋਂ ਰੂਸ ਦਾ ਉਹਦੇ ਤੇ ਕਬਜ਼ਾ ਸੀ, ਉਹ ਹਵਾਈ ਜਹਾਜ਼ਾਂ ਦੇ ਨਾਲ ਅਸਲਾ ਉੱਥੋਂ ਮੰਗਵਾ ਰਹੀ ਸੀਗੀ। ਤੇ ਦਿੱਲੀ ਦੇ ਵਿੱਚ ਇੱਕ ਡੇਰਾ ਹੈਗਾ ਵਿਰਸਾ ਸਿੰਘ ਸੰਤ ਦਾ, ਤੇ ਉੱਥੇ ਇੰਡੀਆ ਜਿਹੜੇ ਕੈਟ ਸੀਗੇ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਸੀ ਕਿ ਕਿਵੇਂ ਸਿੱਖਾਂ ਦੀ ਮਰਿਆਦਾ, ਕਿਵੇਂ ਇਸ਼ਨਾਨ ਕਰਦੇ ਆ, ਕਿਵੇਂ ਰੋਟੀ ਖਾਂਦੇ ਆ, ਕਿਵੇਂ ਕੀ ਕਰਦੇ ਆ। ਤੇ ਇਹ ਅਸਲਾ ਜਿਹੜਾ ਅਫਗਾਨਿਸਤਾਨ ਤੋਂ ਮੰਗਾਇਆ ਗਿਆ, ਇਹ ਇਹ ਕੈਟਾਂ ਨੂੰ ਦਿੱਤਾ ਗਿਆ। ਤੇ ਜਦੋਂ ਧਿਰਨ ਭਗਤ ਨੇ ਇਹ ਸਟੋਰੀ ਕੱਢਤੀ ਆਪਣੀ, ਉਹਨੂੰ ਵੀ ਜਿਵੇਂ ਆਪਣਾ ਦੀਪ ਸਿੰਘ ਸਿੱਧੂ ਸਾਹਿਬ ਨੂੰ ਮਾਰਿਆ, ਉਸੇ ਤਰ੍ਹਾਂ ਧਿਰਨ ਭਗਤ ਨੂੰ ਵੀ ਮਾਰਤਾ ਸੀਗਾ। ਤੇ ਇਹ ਪ੍ਰੈਸ ਦੀ ਕਮਜ਼ੋਰੀ ਹੈ ਕਿ ਪ੍ਰੈਸ ਨੇ ਕਦੇ ਵੀ ਆਪਣੇ ਸਾਥੀ ਜਿਹੜਾ ਮਾਰਤਾ ਉਸ ਦੀ ਗੱਲ ਨਹੀਂ ਚੱਕੀ। ਪਰ ਜਿਹੜੀ ਪ੍ਰੈਸ ਫॉर ਫਰੀਡਮ ਹੈ ਨਿਊਯਾਰਕ ਦੇ ਵਿੱਚ, ਜਿਹੜੀ ਤੁਹਾਡੀ ਜਥੇਬੰਦੀ ਹੈ, ਉਹਨੂੰ ਅਸੀਂ ਚਿੱਠੀ ਲਿਖ ਕੇ ਸਾਰਾ ਦੱਸਤਾ ਸੀਗਾ ਕਿ ਇਹਦੀ ਇਨਕੁਆਇਰੀ ਕਰੋ, ਪਰ ਉਹਨਾਂ ਨੇ ਵੀ ਬਿਲਕੁਲ ਕੁਛ ਨਹੀਂ ਕੀਤਾ। ਤਾਂ ਇਹ ਮੇਰਾ ਮਤਲਬ ਹੈ ਕਿ ਇਹ ਪ੍ਰੈਸ ਨੂੰ, ਜੇ ਪ੍ਰੈਸ ਨੂੰ ਦਬਾਉਂਦੇ ਨਹੀਂ ਹੈ, ਇਹ ਮਾਰ ਦਿੰਦੇ ਹੈ, ਤਾਂ ਮੇਰਾ ਮਤਲਬ ਹੈ ਫਿਰ ਕੋਈ ਨਾ ਕੋਈ ਤਾਂ ਐਕਸ਼ਨ ਹੋਣਾ ਚਾਹੀਦਾ ਕਿ ਨਹੀਂ? ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਗਈਆਂ। ਤੇ ਜਿਵੇਂ ਖੰਡੇ ਨੂੰ ਮਾਰਤਾ, ਫਿਰ ਨਾਲ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਅਸੈਸੀਨੇਟ ਕਰਤਾ, ਫਿਰ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਤਾ ਪਾਕਿਸਤਾਨ ਦੇ ਵਿੱਚ। ਤੇ ਇੱਥੇ ਇੰਡੀਆ ਦੇ ਵਿੱਚ ਹਰਿਆਣੇ ਦੇ ਵਿੱਚ ਸਰਦਾਰ ਦੀਪ ਸਿੰਘ ਸਿੱਧੂ ਨੂੰ ਕਤਲ ਕੀਤਾ, ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਤਲ ਕੀਤਾ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕੀਤਾ। ਸੋ ਮੇਰਾ ਮਤਲਬ ਹੈ ਕਿ ਇਹ ਕਤਲ ਕਰਾਉਂਦੇ ਹੈ, ਅਸੈਸੀਨੇਸ਼ਨਸ ਕਰਾਉਂਦੇ ਹੈ। ਹੁਣ ਜੇ ਨਿਖਿਲ ਗੁਪਤਾ ਦੀ ਤਫਤੀਸ਼ ਦੇ ਵਿੱਚ ਨਿਕਲਿਆ ਕਿ ਪੈਸੇ ਵੀ ਯਾਦਵ, ਜਿਹੜਾ ਰਾਅ ਦਾ ਇੱਕ ਆਪਰੇਟਿਵ ਸੀਗਾ, ਉਸ ਨੇ ਦੇਣੇ ਸੀਗੇ ਤੇ ਥੋੜ੍ਹੇ ਜਿਹੇ ਪੈਸੇ ਅਗਾਊਂ ਦਿੱਤੇ ਗਏ ਹੈ, ਫਿਰ ਮੇਰਾ ਮਤਲਬ ਹੈ ਕਿ ਅਮਰੀਕਾ ਨੂੰ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਬਾਰਗਨ ਨਹੀਂ ਕਰਨਾ ਚਾਹੀਦਾ ਇਹਦੇ ਤੇ। ਤੇ ਇਹ ਜੁੰਡਲੀ ਜਿਹਦਾ ਮੈਂ ਨਾਂ ਲਿਆ ਸਾਰਿਆਂ ਦਾ ਆ, ਮੋਦੀ, ਅਮਿਤ ਸ਼ਾਹ, ਇਹ ਸਾਰਿਆਂ ਨੂੰ, ਇਹਨਾਂ ਨੂੰ ਤਫਤੀਸ਼ ਦੇ ਵਿੱਚ ਹਾਜ਼ਰ ਕਰਕੇ ਤੇ ਇਹਨਾਂ ਦੇ ਉੱਤੇ ਵੀ ਕੇਸ ਚਲਾਉਣੇ ਚਾਹੀਦੇ ਹੈ।
ਹੁਣ ਦੂਸਰੀ ਗੱਲ ਹੈ ਕਿ ਇੱਕ ਤਾਂ ਇਹਨਾਂ ਨੇ ਅਮਰੀਕਾ ਦੀ ਸੋਵਰਨਿਟੀ ਤੋੜਤੀ, ਬਾਦਸ਼ਾਹੀ ਤੋੜਤੀ। ਜਿਵੇਂ ਇੱਥੇ ਦਲਾਈ ਲਾਮਾ ਸਾਹਿਬ ਹੈ ਤੇ ਇੱਕ ਬੇਗਮ ਹੈ ਬੰਗਲਾਦੇਸ਼ ਦੀ, ਉਹ ਇੰਡੀਆ ਦੀ ਸੋਵਰਨਿਟੀ ਦੇ ਥੱਲੇ ਇੱਥੇ ਰਿਹਾਇਸ਼ ਕਰ ਰਹੇ ਹੈ। ਜੇ ਉਹਨਾਂ ਨੂੰ ਮਾਰ ਦੇਵੇ ਤਾਂ ਫਿਰ ਇੰਡੀਆ ਦੀ ਸੋਵਰਨਿਟੀ ਕਾਹਦੀ ਰਹਿ ਗਈ? ਫਿਰ ਅਮਰੀਕਾ ਦੀ ਦੂਸਰੀ ਇੱਕ ਮਨਰੋ ਡਾਕਟਰਿਨ ਹੈ ਕਿ ਕੋਈ ਵੀ ਯੂਰਪੀਅਨ ਤਾਕਤ ਜਾਂ ਏਸ਼ੀਅਨ ਤਾਕਤ ਅਟਲਾਂਟਿਕ ਨੂੰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਗੜਬੜ ਨਹੀਂ ਕਰ ਸਕਦੀ। ਜਿਵੇਂ ਰੂਸ ਨੇ ਕਿਊਬਾ ਦੇ ਵਿੱਚ ਇੰਟਰਫੇਰੈਂਸ ਕੀਤੀ ਸੀ ਤੇ ਉਦੋਂ ਪ੍ਰੈਜ਼ੀਡੈਂਟ ਕੈਨੇਡੀ ਨੇ ਕਹਿਤਾ ਸੀਗਾ ਕਿ ਅਸੀਂ ਨਿਊਕਲੀਅਰ ਵੈਪਨਸ ਯੂਜ਼ ਕਰਨ ਲੱਗੇ ਹਾਂ, ਤੇ ਉਸ ਵੇਲੇ ਦਾ ਜਿਹੜਾ ਰੂਸ ਦਾ ਪ੍ਰਾਈਮ ਮਿਨਿਸਟਰ ਸੀ ਖਰੁਸ਼ਚੇਵ, ਉਸ ਨੇ ਆਪਣੀਆਂ ਮਿਸਾਈਲਸ ਵਾਪਸ ਮੰਗਾ ਲਈਆਂ ਸੀਗੀਆਂ। ਸੋ ਇਹ ਬਹੁਤ ਵੱਡਾ ਮਾਮਲਾ ਹੈ ਜਿਹੜਾ ਇਹ ਛੱਡ ਨਹੀਂ ਸਕਦੇ, ਨਾ ਸਾਡੀ ਪਾਰਟੀ ਛੱਡੂਗੀ। ਤੇ ਇਹ ਬਹੁਤ ਵੱਡਾ ਮਸਲਾ ਹੈ। ਮਨਰੋ ਡਾਕਟਰਿਨ ਵੀ ਤੋੜਤੀ ਅਮਰੀਕਾ ਦੀ ਤੇ ਸੋਵਰਨਿਟੀ ਵੀ ਤੋੜਤੀ, ਪਾਕਿਸਤਾਨ ਦੀ ਸੋਵਰਨਿਟੀ ਤੋੜਤੀ, ਬਰਤਾਨੀਆ ਦੀ ਸੋਵਰਨਿਟੀ ਤੋੜਤੀ, ਕੈਨੇਡਾ ਦੀ ਸੋਵਰਨਿਟੀ ਤੋੜਤੀ। ਇਹ ਮਸਲੇ ਬੜੇ ਬੜੇ ਤਕੜੇ ਹੈਗੇ ਆ ਤੇ ਇਹ ਸਾਰੀ ਜਿਹੜੀ ਜੁੰਡਲੀ ਹੈ ਇਸ ਨੂੰ ਫੜ ਲੈਣਾ ਚਾਹੀਦਾ। ਤੇ ਜਿਹੜਾ ਆਪਣਾ ਸਿੱਧੂ ਸਾਹਿਬ ਨੂੰ ਮਾਰਿਆ, ਦੀਪ ਸਿੰਘ ਸਿੱਧੂ ਨੂੰ, ਇਹਦਾ ਵੀ ਕੇਸ, ਜਿੱਦਣ ਦੀਪ ਸਿੰਘ ਸਿੱਧੂ ਨੂੰ ਮਾਰਿਆ ਅਗਲੇ ਦਿਨ ਮੈਂ ਬਿਆਨ ਦਿੱਤਾ ਸੀਗਾ ਕਿ ਇਹ ਤਾਂ ਗਵਰਨਮੈਂਟ ਆਫ ਇੰਡੀਆ ਨੇ ਮਰਵਾਇਆ, ਇਹ ਕੋਈ ਐਕਸੀਡੈਂਟ ਨਹੀਂ ਹੈਗਾ। ਸੋ ਇਹ ਸਾਰੀ ਸਾਰੀ ਜਿਹੜੀ ਸਾਜ਼ਿਸ਼ ਹੈ ਇਹ ਪੂਰੀ ਹੋਣੀ ਚਾਹੀਦੀ ਹੈ ਤੇ ਕੰਸਪੀਰੇਟਰਸ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਜਿਹਦੇ ਨਾਮ ਮੈਂ ਪੜ੍ਹਤੇ ਹੈ। ਤੇ ਮੈਂ ਤੁਹਾਨੂੰ ਰਾਜਨਾਥ ਸਿੰਘ ਦਾ ਨਾਮ, ਅਜੀਤ ਡੋਇਲ, ਜੀ ਅਜੀਤ ਡੋਇਲ ਬਹੁਤ ਖਤਰਨਾਕ ਪੁਲਿਸ ਦਾ ਅਫਸਰ ਹੈ ਇੱਕ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ। ਇਸ ਨੇ ਕਿਹਾ ਕਿ ਜੇ ਅਮਰੀਕਾ ਸਮਝੌਤਾ ਨਹੀਂ ਕਰਦਾ ਟ੍ਰੇਡ ਦਾ, ਤੇ ਆਪਾਂ ਉਡੀਕ ਲੈਂਦੇ ਹਾਂ ਕਿ ਹੁਣ ਸਿਰਫ ਤਿੰਨ ਸਾਲ ਰਹਿ ਗਏ ਟਰੰਪ ਦੇ, ਤੇ ਟਰੰਪ ਨੇ ਤਿੰਨ ਸਾਲਾਂ ਬਾਅਦ ਚਲੇ ਜਾਣਾ, ਤੇ ਆਪਾਂ ਬਾਅਦ ਦੇ ਵਿੱਚ ਕਰ ਲਾਂਗੇ ਸਮਝੌਤਾ। ਸੋ ਮੇਰਾ ਮਤਲਬ ਇਹ ਕੱਟੜਵਾਦੀ ਜਿਹੜੇ ਹਿੰਦੂਤਵਾ ਦੇ ਇਹ ਰਾਜ ਹੈ ਦਿੱਲੀ ਦੇ ਵਿੱਚ, ਇਸ ਨੂੰ ਜਿੰਨਾ ਚਿਰ ਨਹੀਂ ਤੋੜਿਆ ਜਾਊਗਾ ਤੇ ਇੰਡੀਆ ਦੇ ਵਿੱਚ ਗੜਬੜ ਲਾਜ਼ਮੀ ਹੁੰਦੀ ਰਹੂਗੀ। ਤੇ ਸਾਡੀ ਗੱਲ ਕੋਈ ਕਰਦਾ ਨਹੀਂ ਕਿ ਵਾਹਗਾ ਨਹੀਂ ਖੋਲ੍ਹਦਾ, ਜਿਹਦੇ ਨਾਲ ਸਾਡੀ ਟ੍ਰੇਡ ਹੋਏ, ਜਿਹੜੇ ਸਾਡੇ ਲਾਲੇ ਬਾਣੀਏ ਹੈ ਉਹ ਵੀ ਖੱਟਣ, ਜਿਹੜੇ ਇਹ ਸਾਡੇ ਜ਼ਿਮੀਂਦਾਰ ਹੈ ਉਹਨਾਂ ਦੇ ਕਰਜ਼ੇ ਖਤਮ ਹੋ ਜਾਣ, ਸਾਰਾ ਕੁਛ ਹੈ। ਇਹ ਸਾਰੀਆਂ ਚੀਜ਼ਾਂ ਇਹ ਉੱਥੇ ਹੋਣੀਆਂ ਚਾਹੀਦੀਆਂ। ਤੇ ਜਿਹੜਾ ਬਿਰਲੇ ਨੂੰ ਭੇਜਤਾ ਉੱਥੇ ਸਪੀਕਰ ਨੂੰ, ਉਹ ਕੱਟੜਵਾਦੀ ਹਿੰਦੂਤਵਾ ਦਾ ਕੱਟੜ ਬੰਦਾ ਹੈ। ਇਸਲਾਮਿਕ ਮੁਲਕ ਦੇ ਵਿੱਚ ਪ੍ਰਾਈਮ ਮਿਨਿਸਟਰ ਨੂੰ ਸਹੁੰ ਚੁਕਾਉਣ ਦੇ ਲਈ ਵਾਈਸ ਪ੍ਰੈਜ਼ੀਡੈਂਟ ਨੂੰ ਭੇਜ ਸਕਦੇ ਸੀ, ਹੋਰ ਕਿਸੇ ਨੂੰ ਭੇਜ ਸਕਦੇ ਸੀ, ਪਰ ਬਿਰਲਾ ਸਪੀਕਰ ਨੂੰ ਕਿਉਂ ਭੇਜਿਆ ਹੈਗਾ? ਸੋ ਇਹ ਸਾਰੀਆਂ ਚੀਜ਼ਾਂ ਸਾਡੀ ਨਿਗਾਹ ਦੇ ਵਿੱਚ ਹੈਗੀਆਂ। ਅਸੀਂ ਸਾਰੇ ਦਲ ਖਾਲਸਾ ਦੇ ਇਹ ਸਾਰੇ ਇਹ ਜਥੇਬੰਦੀਆਂ ਬੈਠਦੀਆਂ, ਡਿਸਕਸ ਕਰਦੇ ਹਾਂ। ਤਾਂ ਇਹ ਸਾਰੀ ਗੱਲ ਹੈ। ਹੁਣ ਤੁਸੀਂ ਇਹਨਾਂ ਤੋਂ ਪੁੱਛ ਲਓ ਇਹ ਕੰਵਰਪਾਲ ਸਿੰਘ ਜੀ ਨੂੰ। ਤੇ ਇਹ ਨਹੀਂ ਆ, ਮੈਂ ਕੁਛ ਲਿਖਿਆ ਸੀਗਾ ਜਿਹੜਾ ਇਹ ਕੱਲ੍ਹ ਖਬਰ ਨਿਕਲੀ ਸੀਗੀ ਨਿਖਿਲ ਗੁਪਤੇ ਦੀ, ਇਹਨਾਂ ਨੂੰ ਦੇ ਦਿਓ ਇੱਥੇ ਕਾਪੀ ਜਿਹੜੀ। ਕੈਨੇਡੀਅਨ ਪੁਲਿਸ ਹੈ, ਉਸ ਨੇ ਤਫਤੀਸ਼ ਕੀਤੀ ਹੈ ਤੇ ਜਿਹੜੇ ਬੰਦੇ ਗੈਂਗਸਟਰਸ ਤੋਂ ਮਰਵਾਏ ਜਾ ਰਹੇ ਹੈ, ਉਹਦਾ ਕੰਟਰੋਲ ਗਵਰਨਮੈਂਟ ਆਫ ਇੰਡੀਆ ਦੇ ਕੋਲੇ ਹੈਗਾ।
ਇੰਡੀਆ ਕੋਲ ਹੈ।
ਤੇ ਜਿਹੜਾ ਇਹ ਉਹ ਗੈਂਗਸਟਰ ਹੈ ਲਾਰੈਂਸ ਬਿਸ਼ਨੋਈ, ਉਹ ਗੁਜਰਾਤ ਦੇ ਜੇਲ੍ਹ ਦੇ ਵਿੱਚ ਹੈਗਾ ਤੇ ਗੁਜਰਾਤ ਦਾ ਹੀ ਹੋਮ ਮਿਨਿਸਟਰ ਹੈ ਅਮਿਤ ਸ਼ਾਹ। ਤੇ ਮੇਰਾ ਮਤਲਬ ਹੈ ਹੁਣ ਪੂਰਾ ਕੈਨੇਡਾ ਦੇ ਵਿੱਚ ਵੀ ਗੱਲ ਫੈਲ ਗਈ ਹੈ ਕਿ ਇਹ ਇੰਡੀਆ ਗੈਂਗਸਟਰਸ ਦੇ ਰਾਹੀਂ, ਜਿਵੇਂ ਇਹਨਾਂ ਨੇ ਕਿਹਾ, ਇਹ ਕਤਲ ਕਰਾ ਰਹੀ ਹੈ। ਤੇ ਦੂਸਰੀ ਗੱਲ ਹੈ ਕਿ ਇਹ ਕਤਲ ਦੇ ਨਾਲ ਡਰ ਵੈਸੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਪੈ ਗਿਆ, ਕਿਉਂ ਕਰਕੇ ਜਦੋਂ ਮੋਦੀ ਸਾਹਿਬ ਇੱਥੇ ਜਲੰਧਰ ਉਹ ਡੇਰੇ 'ਚ ਆਏ ਸੀ ਬਾਲਿਆਂ ਵਾਲੀ ਦੇ, ਉਦੋਂ ਅੱਠ ਹਜ਼ਾਰ ਪੁਲਿਸ ਪਹਿਰਾ ਦੇਣ ਲਈ ਤਾਇਨਾਤ ਕੀਤੀ ਗਈ ਸੀ। ਹੁਣ ਅੱਜ ਤੱਕ ਪੰਜਾਬ ਇੰਡੀਆ ਦਾ ਹਿੱਸਾ ਹੈ ਤੇ ਪ੍ਰਾਈਮ ਮਿਨਿਸਟਰ ਇੰਡੀਆ 'ਚ ਜਾ ਜਾ ਰਿਹਾ ਹੈ ਤੇ ਉੱਥੇ ਅੱਠ ਹਜ਼ਾਰ ਪੁਲਿਸ ਤੇ ਬਾਰਡਰ ਦੇ ਉੱਤੇ ਆਰਮੀ ਨੂੰ ਅਲਰਟ ਕੀਤਾ ਜਾਵੇ, ਬੀ ਐਸ ਐਫ ਨੂੰ ਅਲਰਟ ਕੀਤਾ ਜਾਵੇ। ਇਹ ਇੱਕ ਬੜੀ ਅਨਯੂਜੂਅਲ ਸਟੈਪ ਹੈ ਕਿ ਇਹ ਜਿਹੜਾ ਖਤਰਾ ਹੈ ਜੇ ਸਾਡੇ ਸਿੱਖਾਂ ਤੇ ਵੀ ਹੈਗਾ, ਤਾਂ ਫਿਰ ਦੂਜੇ ਪਾਸੇ ਸਰਕਾਰ ਦੇ ਪ੍ਰਾਈਮ ਮਿਨਿਸਟਰ ਲੈਵਲ ਦੇ ਬੰਦਿਆਂ ਤੱਕ ਵੀ ਇਹ ਖਤਰਾ ਪੈਦਾ ਹੋ ਗਿਆ। ਇਹਦਾ ਹੱਲ ਕੱਢਣਾ ਚਾਹੀਦਾ, ਸੁਪਰੀਮ ਕੋਰਟ ਨੂੰ ਲੈਣਾ ਚਾਹੀਦਾ ਕੇਸ ਕਿ ਕਿਵੇਂ ਨਾ ਕਿਵੇਂ ਟੇਬਲ ਦੇ ਉੱਤੇ ਬੈਠ ਕੇ ਗੱਲ ਕੀਤੀ ਜਾਵੇ ਤੇ ਸਾਰੇ ਕਨਫੈਸ ਕਰਨ ਕਿ ਅਸੀਂ ਕੀ ਕੀ ਕੁਛ ਕੀਤਾ ਹੈਗਾ।
ਬੋਲਣਾ।
ਇਲੈਕਸ਼ਨਸ ਨਹੀਂ ਹੋ ਰਹੇ, ਸ਼ਾਇਦ ਪੰਦਰਾਂ ਸਾਲ ਹੋ ਜਾਣਗੇ। ਤੇ ਜਮਹੂਰੀਅਤ ਸਿੱਖਾਂ ਦੇ ਵਿੱਚ ਸ਼ੁਰੂ ਤੋਂ ਹੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅਖੀਰ ਤੱਕ ਸਾਡਾ ਹੱਕ ਹੈਗਾ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਆਪਣੀ ਸਿਆਸਤ, ਆਪਣਾ ਮਜ਼ਹਬ, ਆਪਣੀ ਜ਼ਿੰਦਗੀ ਨਿਭਾਉਣਾ।
ਸੋ ਗਵਰਨਮੈਂਟ ਆਫ ਇੰਡੀਆ ਨੇ ਸਾਡਾ ਇਹ ਜਮਹੂਰੀਅਤ ਦਾ ਹੱਕ ਮਾਰ।
ਐਸਜੀਪੀਸੀ ਚੋਣਾਂ ਜਲਦੀ ਹੋਣ, ਸਿਰਫ ਬਿਆਨਾਂ ਤੱਕ ਸੀਮਤ ਰਿਹਾ ਜਾਏਗਾ ਜਾਂ ਕੋਈ ਇਹਦੇ ਬਾਰੇ ਕੋਈ ਅਗਲਾ ਪ੍ਰੋਗਰਾਮ ਵੀ ਲਿਖਿਆ ਜਾਏਗਾ ਜੀ, ਛੇਤੀ ਚੋਣਾਂ ਕਰਵਾਈਆਂ ਜਾਣ?
ਪਿਛਲੇ ਅਹ, ਮੇਰੇ ਖਿਆਲ।
ਦੇਖਦੇ ਹੋ, ਕੀ ਕਹੋਗੇ?
ਹੁਣ ਜੀ ਇਹ ਧੂੰਮਾ ਸਾਹਿਬ ਜੇ ਸ਼ਿਵਲਿੰਗ ਦੀ ਪੂਜਾ ਕਰਦੇ ਹੈ ਤਾਂ ਟਕਸਾਲ ਦੇ ਬਾਹਰ ਵੀ ਸ਼ਿਵਲਿੰਗ ਨੂੰ ਸਥਾਪਿਤ ਕਰਨਾ ਚਾਹੀਦਾ ਹੈ, ਜਿੱਥੇ ਧੂੰਮਾ ਸਾਹਿਬ ਰੋਜ਼ ਉੱਥੇ ਜਾ ਕੇ ਮੱਥਾ ਟੇਕ ਕੇ ਤੇ ਉੱਥੇ ਪੂਜਾ ਕਰਕੇ ਆਉਣ। ਦਮਦਮੀ ਟਕਸਾਲ ਦੇ ਬੂਹੇ ਦੇ ਅੱਗੇ ਜੇ ਕੋਈ ਚੰਗਾ ਬੰਦਾ ਇੱਕ ਸ਼ਿਵ ਜੀ ਦਾ ਲਿੰਗ ਉੱਥੇ ਗੱਡਿਆ ਹੁੰਦਾ ਹੈ, ਤਾਂ ਅਸੀਂ ਉਹਨੂੰ ਵਧਾਈ ਦੇਵਾਂਗੇ।